ਲੋਕ ਸਭਾ ਚੋਣਾਂ ਨੂੰ ਲੈ ਕੇ ਅਲੱਗ-ਅਲੱਗ ਪਾਰਟੀਆਂ ਜਿਹੜੀ ਕਿ ਆਪਣੇ ਚੋਣ ਮੈਦਾਨ 'ਚ ਉਤਰ ਗਈਆਂ ਨੇ ਤੇ ਉਹ ਆਪਣਾ ਪ੍ਰਚਾਰ ਕਰ ਰਹੇ ਨੇ। ਤਾਂ bjp ਦੀ ਗੱਲ ਕਰੀਏ, ਜਿਹੜੀ ਸਾਬਕਾ ਕੈਬਨਿਟ ਮੰਤਰੀ ਜਿਹੜੇ ਕਿ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਪੁੱਤਰ ਤੇ ਨੂੰਹ ਜਿਹੜੇ ਕਿ bjp 'ਚ ਸ਼ਾਮਿਲ ਹੋ ਗਏ ਨੇ। ਤਾਂ ਇਹ ਇੱਕ ਜਿਹੜੇ ਕਿ ਉਹਨਾਂ ਨੇ ਅੱਜ bjp ਦਫ਼ਤਰ ਜਾ ਕੇ ਆਪਣੇ bjp ਦੇ ਜਿਹੜੇ ਵਰਕਰ ਸੀਗੇ, ਉਹਨਾਂ ਨਾਲ ਮੁਲਾਕਾਤ ਵੀ ਕੀਤੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਤਖਤ ਦਮਦਮਾ ਸਾਹਿਬ ਤਲਵੰਡੀ ਵੀ ਪਹੁੰਚੇ, ਉੱਥੇ ਮੱਥਾ ਵੀ ਟੇਕਿਆ। ਉਸ ਤੋਂ ਬਾਅਦ ਜਿਹੜੇ ਕਿ ਬਠਿੰਡੇ ਫੇਰ ਆਏ ਨੇ, ਤਾਂ ਪ੍ਰਾਚੀਨ ਮੰਦਿਰ ਜਿਹੜਾ ਕਿ ਹਨੂੰਮਾਨ ਜੀ ਦਾ ਮੰਦਿਰ ਜਿਹੜਾ ਕਿ ਇੱਥੇ ਵੀ ਪਹੁੰਚ ਰਹੇ ਨੇ। ਤਾਂ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਹੈਗਾ ਕਿਸਾਨਾਂ ਵੱਲੋਂ। ਉਹ ਕਹਿੰਦੇ ਨੇ ਕਿ ਸਾਡੀ ਜਿਹੜੀ ਰਹਿੰਦੀਆਂ ਮੰਗਾਂ ਨੂੰ ਲੈ ਕੇ ਉਹ ਹਰ ਥਾਵਾਂ ਤੇ ਜਾ ਕੇ, ਪਿਛਲੇ ਦਿਨੀ ਗੱਲ ਕਰੀਏ ਤਾਂ ਸੁਨੀਲ ਜਾਖੜ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਵਿਰੋਧ ਕੀਤਾ ਸੀ ਕਿਸਾਨਾਂ ਵੱਲੋਂ। ਪਰ ਉਹ ਅੱਜ ਇੱਥੇ ਜਦੋਂ ਆਉਂਦੇ ਨੇ ਤਾਂ ਉਹ ਹਾਲੇ ਅਲੱਗ-ਅਲੱਗ ਥਾਵਾਂ 'ਤੇ ਜਾ ਕੇ ਜਿੱਥੇ ਜਿੱਥੇ ਉਹਨਾਂ ਦਾ ਪ੍ਰੋਗਰਾਮ, ਉੱਥੇ ਵੀ ਵਿਰੋਧ ਕੀਤਾ ਜਾ ਰਿਹਾ ਹੈਗਾ। ਤਾਂ ਟਿਕਟ ਦੀ ਵੀ ਗੱਲ ਕਰਾਂਗੇ ਕਿ ਉਹ ਟਿਕਟ ਦੀ ਵੀ ਗੱਲ ਕਰੀਏ ਤਾਂ ਉਹਨਾਂ ਦੇ ਨੂੰਹ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਟਿਕਟ ਦਾ ਕੀ ਕਹਿਣਾ ਕਿ ਕਿਉਂਕਿ ਬਠਿੰਡਾ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਕਿ ਉਹ ਟਿਕਟ ਦੇ ਉਮੀਦਵਾਰ ਹੋ ਸਕਦੇ ਨੇ। ਤਾਂ ਆਜੋ ਤੁਹਾਡੀ ਗੱਲਬਾਤ ਕਰਾਉਂਦੇ ਹਾਂ।
बठिंडा लोकसभा सीट से आपका नाम चल रहा है। एक तरफ हरसिमरत कौर बादल, दूसरी तरफ अमृता वड़िंग, राजा वड़िंग की वाइफ है, उनकी चर्चा हो रही है, तीसरी तरफ आपकी चर्चा हो रही है। क्या कहना चाहोगे?
देखो, टिकट का फाइनल फैसला तो पार्टी के हाथ में है, लेकिन काफ़ी मुझे उम्मीद लगती है कि टिकट मुझे मिलेगी, क्योंकि जो यहाँ bjp के लीडर साहबान हैं, सबने मेरे लिए मेरे ठीक फीडबैक दी है। उन्होंने जनता से भी फीडबैक ली है और वो जो रिज़ल्ट उसके हैं वो ठीक आए हैं। तो मुझे लगता है कि मुझे टिकट मिलेगी।
मैडम, आपके फादर इन लॉ कल कह रहे थे भी मैंने तो बच्चों को मना करा, मैंने कहा पर बच्चे नहीं माने, bjp की तरफ चले गए। तो अब क्या वो भी bjp में शामिल होंगे जैसे इशारा कर?
उनके बारे में उनको पता है, उनके बारे में उनको पता है। क्योंकि फर्स्ट टाइम मैं पार्टी ज्वाइन कर रही थी तो मैंने बेस्ट पार्टी ज्वाइन कर ली।
कुछ कहना चाहोगे अगर जैसे उन्होंने कहा भी मैंने मना करा था, उसके बाद?
उन्होंने मना करा था, मैं मानती हूँ उन्होंने मना करा था। नेचुरली जो जिस पार्टी में होता है उसी पार्टी में ले जाने की कोशिश करता है, लेकिन मैं क्योंकि फर्स्ट टाइम पार्टी ज्वाइन कर रही हूँ तो मैंने तो बेस्ट पार्टी देख के ही ज्वाइन करनी थी।
तो प्रचार अब आपके हक में करेंगे या फिर अकाली दल के हक में?
उनको पता है, जो वो करेंगे हमें मंजूर है।
हाँ जी।
ਗੁਰਪ੍ਰੀਤ ਜੀ, bjp ਸ਼ਾਮਲ ਹੋਏ ਹੋ ਤੁਸੀਂ ਦੋਨੋਂ ਜਣੇ ਮੀਆਂ ਬੀਬੀ, ਤੇ ਪਰਿਵਾਰ ਦੇ ਵਿੱਚ ਕੀ ਇਸ ਵੇਲੇ ਹਾਲਾਤ ਨੇ?
ਸਭ ਤੋਂ ਪਹਿਲਾਂ ਤਾਂ ਜੀ ਅੱਜ ਵਿਸਾਖੀ ਦਾ ਸ਼ੁਭ ਦਿਹਾੜਾ ਹੈ, ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਇਹੀ ਦੁਆ ਬੇਨਤੀ ਕਰਦਾ ਕਿ ਹਰ ਪਰਿਵਾਰ ਦੇ ਵਿਹੜੇ ਸਦਾ ਖੁਸ਼ੀਆਂ ਦੇ ਖੇੜੇ ਰਹਿਣ, ਹਰ ਬੱਚੇ ਦੇ ਸਿਰ 'ਤੇ ਸਦਾ ਖੁਸ਼ੀਆਂ ਦੇ ਬੱਦਲ ਮੰਡਲਾਉਂਦੇ ਰਹਿਣ, ਸਾਡੇ ਪੰਜਾਬ ਦੇ ਲੋਕਾਂ ਦੀ ਝੋਲੀ ਹਮੇਸ਼ਾ ਖੁਸ਼ੀਆਂ ਦੀ ਜਿਹੜੀ ਬਰਸਾਤ ਆ ਉਹ ਹੁੰਦੀ ਰਹੇ। ਸੋ ਜਿੱਥੋਂ ਤੱਕ bjp ਦੀ ਜੁਆਇਨਿੰਗ ਦਾ ਸਵਾਲ ਹੈ, ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ bjp ਦੀ ਕਾਰਗੁਜ਼ਾਰੀ, ਮਾਨਯੋਗ PM ਦੀ ਕਾਰਗੁਜ਼ਾਰੀ ਔਰ ਸਾਰੀ ਲੀਡਰਸ਼ਿਪ ਦੀ ਕਾਰਗੁਜ਼ਾਰੀ ਦੇਸ਼ ਨੂੰ ਬਿਹਤਰੀ ਵੱਲ ਲਿਜਾਣ ਦੀ, ਮਜ਼ਬੂਤੀ ਵੱਲ ਲੈ ਕੇ ਜਾਣ ਦੀ ਔਰ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾਉਣ ਦੀ, ਅਮਨ ਸ਼ਾਂਤੀ ਹਰ ਸੂਬੇ ਦੇ ਵਿੱਚ ਕਾਇਮ ਰੱਖਣ ਦੀ। ਸੋ ਡਿਵੈਲਪਮੈਂਟ ਦੇ ਨਾਲ ਨਾਲ ਜਿਹੜੀਆਂ ਹੋਰ ਜ਼ਿੰਮੇਵਾਰੀਆਂ ਹੁੰਦੀਆਂ ਉਹ ਬਹੁਤ ਬੜੇ ਅੱਛੇ ਤਰੀਕੇ ਦੇ ਨਾਲ ਨਿਭਾਈਆਂ ਔਰ ਜਿੱਥੇ ਜ਼ਰੂਰਤ ਸੀ ਸਟੇਟ ਦੇ ਵਿੱਚ, ਜਿਵੇਂ ਯੂਪੀ ਵਰਗੇ ਸਟੇਟ ਸੀਗੇ, ਉਹਨਾਂ ਦੇ ਵਿੱਚ ਲਾਅ ਐਂਡ ਆਰਡਰ the situation ਜਿਹੜੀ ਪਹਿਲਾਂ ਠੀਕ ਨਹੀਂ ਸੀ ਔਰ ਉੱਧਰ ਕੋਈ ਜਾਣਾ ਰਹਿਣਾ ਵੀ ਪਸੰਦ ਨਹੀਂ ਸੀ ਕਰਦਾ, ਜਿਸ ਤਰ੍ਹਾਂ ਹੁਣ ਪੰਜਾਬ ਦੇ ਹਾਲਾਤ ਹੋਏ ਨੇ, ਉਹ ਠੀਕ ਕਰਕੇ ਅੱਜ ਦੇਖੋ ਤੁਸੀਂ ਇੰਨਾ ਵਧੀਆ ਯੂਪੀ ਦਾ ਮਾਹੌਲ ਬਣਾਇਆ ਕਿ ਉੱਥੇ ਹੁਣ ਇਨਵੈਸਟਮੈਂਟ ਈਵਨ ਆਪਣੇ ਵਾਲੇ ਪਾਸੋਂ ਵੀ, ਹੋਰ ਪਾਸੋਂ ਵੀ ਜਾ ਰਹੀਆਂ। ਸੋ ਇਹੋ ਹੀ ਇੱਕ ਵਧੀਆ ਗੁੱਡ ਗਵਰਨੈਂਸ ਹੁੰਦੀ ਹੈ ਜਿਹੜੀ ਆਪਾਂ ਦੇ ਸਕਦੇ ਹਾਂ ਲੋਕਾਂ ਨੂੰ ਕਿ ਉਹਨਾਂ ਨੂੰ ਕਿਸੇ ਦਾ ਕੋਈ ਭੈ ਨਾ ਹੋਵੇ, ਕਿਸੇ ਦਾ ਖੌਫ ਨਾ ਹੋਵੇ, ਵਧੀਆ ਆਪਦਾ ਅਮਨ ਸ਼ਾਂਤੀ ਦੇ ਨਾਲ ਰਹਿਣ, ਆਪਦਾ ਕੰਮਕਾਰ ਕਰ ਸਕਣ, ਆਪਣੇ ਪਰਿਵਾਰਾਂ ਨੂੰ ਵਧੀਆ ਚਲਾ ਸਕਣ। ਔਰ ਇਸ ਕਰਕੇ ਜਿਹੜੀ ਇਹ ਜ਼ਿੰਮੇਵਾਰੀ ਹੈ, ਵਧੀਆ ਤਰੀਕੇ ਦੇ ਨਾਲ ਕੋਈ ਨਿਭਾ ਸਕਦਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਔਰ ਇਹ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੰਧ 'ਤੇ ਲਿਖਿਆ ਹੋਇਆ ਵੀ ਜਿਹੜੀ ਆਉਣ ਵਾਲੀ ਸਰਕਾਰ ਆ 2024 ਦੇ ਵਿੱਚ ਹੁਣ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ, ਇਹਦੇ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਅਤੇ ਉਹਨਾਂ ਦੀ ਸਹਿਯੋਗੀ ਪਾਰਟੀਆਂ ਦੀ ਬਣਨੀ ਹੈ। ਔਰ ਇਹਦੇ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਵਧੀਆ ਏਜੰਡਾ, ਚੋਣ ਮਨੋਰਥ ਪੱਤਰ ਜਾਰੀ ਹੋਣਾ ਹੈ ਔਰ ਹਰ ਵਰਗ ਦੀ ਭਲਾਈ ਦੇ ਲਈ, ਹਰ ਸਟੇਟਸ ਦੇ ਜਿੰਨਾ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਸ ਆ, ਉਹਨਾਂ ਨੂੰ ਦੂਰ ਕਰਨ ਵਾਸਤੇ, ਹਰ ਬੱਚੇ ਦੀ ਖੁਸ਼ਹਾਲੀ ਵਾਸਤੇ, ਹਰ ਦੇਸ਼ ਦੀ ਜਿਹੜੀ ਹੈ ਤਰੱਕੀ ਅਤੇ ਖੁਸ਼ਹਾਲੀ ਵਾਸਤੇ, ਜਨ ਕਲਿਆਣ ਵਾਸਤੇ। ਸੋ ਇਸ ਕਰਕੇ ਸਾਨੂੰ ਹਮੇਸ਼ਾ ਜੇ ਆਪਾਂ ਇੱਕ ਵਧੀਆ ਸੋਚ ਰੱਖਦੇ ਹਾਂ ਤੇ ਸਾਨੂੰ ਉਹ ਸਾਥ ਦੇਣਾ ਚਾਹੀਦਾ ਉਸ ਇਨਸਾਨ ਦਾ, ਉਸ ਜਥੇਬੰਦੀ ਦਾ, ਉਸ ਪਾਰਟੀ ਦਾ, ਜਿਹੜਾ ਹਮੇਸ਼ਾ ਇਹ ਸੋਚਦਾ ਕਿ ਸਾਡਾ ਦੇਸ਼ ਕਿਵੇਂ ਅੱਗੇ ਜਾ ਸਕਦਾ, ਸਾਡਾ ਦੇਸ਼ ਕਿਵੇਂ ਸੁਰੱਖਿਅਤ ਰਹਿ ਸਕਦਾ, ਦੇਸ਼ ਮਜ਼ਬੂਤੀ ਵੱਲ ਕਿਵੇਂ ਜਾ ਸਕਦਾ ਔਰ ਹਰ ਜਿਹੜਾ ਵਰਗ ਹੈ ਉਹ ਦੇਸ਼ ਦੇ ਵਿੱਚ ਉਹ ਕਿਵੇਂ ਅਮਨ ਸ਼ਾਂਤੀ ਤੇ ਖੁਸ਼ਹਾਲੀ ਦੇ ਨਾਲ ਰਹਿ ਸਕਦਾ। ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਾਰਟੀ ਜ਼ਿੰਮੇਵਾਰੀ ਦੇਗੀ, ਉਹਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। ਔਰ ਅੱਜ ਜਿੰਨਾ ਸਹਿਯੋਗ ਮਿਲਿਆ, ਬਹੁਤ ਪਿਆਰ ਦਿੱਤਾ ਬਠਿੰਡਾ ਸਮੂਹ ਨਗਰ ਨਿਵਾਸੀਆਂ ਨੇ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਕੋਲ ਸ਼ਬਦ ਨਹੀਂ ਮੈਂ ਜਿਨ੍ਹਾਂ ਦੇ ਨਾਲ ਸਾਰੀ ਸਤਿਕਾਰਯੋਗ ਸੱਜਣਾ ਦਾ, ਸਿੰਗਲਾ ਸਾਹਿਬ ਦਾ ਜੋ ਸਵੇਰ ਤੋਂ ਸਾਡੇ ਨਾਲ ਨੇ ਅੱਜ, ਔਰ ਬਾਕੀ ਵੀ ਸਾਰੇ ਅਹੁਦੇਦਾਰ ਸਾਹਿਬਾਨ ਦਾ ਔਰ ਬਾਕੀ ਸੰਸਥਾਵਾਂ ਦੇ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ ਦਾ, ਜਿਨ੍ਹਾਂ ਨੇ ਬਹੁਤ ਪਿਆਰ ਸਹਿਯੋਗ ਦਿੱਤਾ, ਤਹਿ ਦਿਲੋਂ ਧੰਨਵਾਦ ਜੀ।
ਟਿਕਟ ਦੇ ਲਈ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਵੇਖੋ, ਇਹ ਫੈਸਲਾ ਜਿਹੜਾ ਪਾਰਟੀ ਦਾ ਹੁੰਦਾ ਜੀ, ਇੱਕ ਵਾਰੀ ਆਪਾਂ ਪਾਰਟੀ ਦੀਆਂ ਨੀਤੀਆਂ ਨੂੰ ਦੇਖ ਕੇ ਆਪਾਂ ਪਾਰਟੀ ਜੁਆਇਨ ਕੀਤੀ ਹੈ ਔਰ ਉਸ ਤੋਂ ਬਾਅਦ ਪਾਰਟੀ ਨੇ ਫੈਸਲਾ ਕਰਨਾ ਵੀ ਕਿਵੇਂ, ਕਿੱਥੇ ਕਿਹੜੀ ਜ਼ਿੰਮੇਵਾਰੀ ਦੇਣੀ ਹੈ ਤੇ ਜੋ ਉਹਦਾ ਫੈਸਲਾ ਹੋਊਗਾ ਉਹ ਅਸੀਂ ਸਿਰ ਮੱਥੇ ਪ੍ਰਵਾਨ ਕਰਾਂਗੇ, ਆਪਣੀ ਡਿਊਟੀ ਬਾਖੂਬੀ ਨਿਭਾਵਾਂਗੇ।
ਟਿਕਟ ਮਿਲਦੇ ਆ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਕਿਸਾਨ ਪੂਰੀ ਤਰ੍ਹਾਂ ਨਾਲ ਵਿਰੋਧ ਕਰ ਰਹੇ ਨੇ, ਕਿਵੇਂ ਹੋਏਗਾ ਸਮਾਂ?
ਚੈਲੰਜ ਨਹੀਂ ਲੱਗਦਾ ਜੀ? ਦੇਖੋ, ਜਿਹੜੀ ਗੱਲ ਅਸੀਂ ਤਾਂ ਆਪ ਵੀ ਖੁਦ ਕਿਸਾਨ ਹੈ, ਕੋਈ ਐਸੀ ਗੱਲ ਨਹੀਂ ਹੈਗੀ ਕੋਈ ਜਿਹੜੀ ਕੋਈ ਅਸੀਂ ਕੋਈ ਕਿਸੇ ਚੀਜ਼ ਦਾ ਵਿਰੋਧ ਕਰ ਰਹੇ ਹਾਂ ਵੀ ਹਾਂ, ਜਾਂ ਕੋਈ ਉਹਨਾਂ ਦੀ ਮੰਗ ਨੂੰ ਜੇ ਕੋਈ ਗੱਲ ਹੈ ਕਿ ਉਹਨੂੰ ਅਸੀਂ ਕਹਿ ਰਹੇ ਹਾਂ ਵੀ ਇਹ ਉਹ ਜਾਇਜ਼ ਨਹੀਂ। ਸਗੋਂ ਅਸੀਂ ਤਾਂ ਇੱਕ ਅੱਛੇ ਵਕੀਲ ਦੇ ਤੌਰ 'ਤੇ ਜਿਹੜੇ ਇਹ ਵੀ ਚਾਹੇ ਮਸਲੇ ਨੇ ਫਾਰਮਰਸ ਦੇ ਨੇ, ਚਾਹੇ ਹੋਰ ਵੀ ਪੰਜਾਬ ਦੇ ਇਸ਼ੂ ਨੇ, ਉਹਨਾਂ ਨੂੰ ਉੱਥੇ ਰੱਖਾਂਗੇ ਔਰ ਉਹਨਾਂ ਦੀ ਹੱਲ ਕਰਨ ਦੀ ਹਰ ਸੰਭਵ ਅਸੰਭਵ ਯਤਨ ਕਰਾਂਗੇ। ਔਰ ਸਭ ਨੂੰ ਹੀ ਅਸੀਂ ਇਹ ਭਰੋਸਾ ਦਿਵਾਉਂਦੇ ਹਾਂ ਕਿ ਕਿਸੇ ਗੱਲ ਦਾ ਫਿਕਰ ਕਰਨ ਦੀ ਜ਼ਰੂਰਤ ਨਹੀਂ, ਨਿਸ਼ਚਿੰਤ ਹੋ ਜਾਓ ਔਰ ਜੋ ਪੰਜਾਬ ਦੀਆਂ ਸਮੱਸਿਆਵਾਂ ਹੈ, ਅਸੀਂ ਉਹਨੂੰ ਬਾਖੂਬੀ ਨਿਪਟਾਉਣ ਦੇ ਵਿੱਚ ਅਹਿਮ ਰੋਲ ਜਿਹੜਾ ਉਹ ਅਦਾ ਕਰਾਂਗੇ।
ਸਿਕੰਦਰ ਮਲੂਕਾ ਜੀ ਦਾ ਕੀ ਫੈਸਲਾ ਹੋਇਆ ਹੁਣ?
ਦੇਖੋ ਜੀ, ਜਿਹੜੀ ਪੋਲੀਟਿਕਸ ਹੈ ਜਾਂ ਕੋਈ ਵੀ ਨਾਗਰਿਕ ਹੈ, ਉਹਦਾ ਅਧਿਕਾਰ ਹੈ ਨਾ ਵੀ ਕੋਈ ਕਿਸ ਤਰ੍ਹਾਂ ਕੀ ਕਰਨਾ ਹੈ, ਵੋਟ ਕਿਹਨੂੰ ਦੇਣੀ ਹੈ, ਕਿਵੇਂ ਆਰਗੇਨਾਈਜੇਸ਼ਨ ਦੇ ਨਾਲ ਜੁੜਨਾ ਹੈ, ਕਿਹੜੀ ਪਾਰਟੀ ਦੇ ਨਾਲ ਰਹਿਣਾ ਹੈ। ਅਤੇ ਕੋਈ ਗੱਲ ਨਹੀਂ, ਜੋ ਉਹਨਾਂ ਦਾ ਫੈਸਲਾ ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਭ ਚੰਗਾ ਹੋਊਗਾ। ਬਾਕੀ ਤੁਸੀਂ ਜ਼ਿਆਦਾ ਅੱਛਾ ਹੋਏਗਾ ਕਿ ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਆ ਇਹ ਗੱਲ।
ਕਿਉਂਕਿ ਗੋਲਮੋਲ ਜਵਾਬ ਹੈ। ਕੱਲ ਅਸੀਂ ਮਲੂਕਾ ਸਾਹਿਬ ਨੂੰ ਵੀ ਪੁੱਛਿਆ ਸੀ, ਉਹਨਾਂ ਦਾ ਵੀ ਗੋਲਮੋਲ ਜਵਾਬ ਸੀ, ਤੁਹਾਡਾ ਵੀ ਗੋਲਮੋਲ ਜਵਾਬ ਹੈ। ਕਲੀਅਰ ਜਵਾਬ ਕੀ ਹੈ ਵੀ ਉਹ ਨਹੀਂ ਉਹ ਅਕਾਲੀ ਦਲ ਚ ਰਹਿਣਗੇ
ਨਹੀਂ, ਦੂਜੇ ਬਾਰੇ ਤਾਂ ਜੇ ਤਾਂ ਹੁਣ ਮੈਨੂੰ ਤੁਸੀਂ ਸਿੰਗਲਾ ਸਾਹਿਬ ਬਾਰੇ ਪੁੱਛੋ ਤਾਂ ਮੈਂ ਦੱਸ ਸਕਦਾ ਵੀ ਹਾਂ ਜੀ ਹਾਂ, ਕੱਲ੍ਹ ਦੀ ਡਿਊਟੀ ਆ, ਸ਼ਾਮ ਨੂੰ ਕਰਨਾ ਜੀ ਆ। ਜਿਹੜੇ ਹੁਣ ਇਨਸਾਨ ਮੇਰੇ ਨਾਲ ਹੀ ਮੇਰੇ ਕੋਲੇ ਨਹੀਂ, ਉਹ ਤਾਂ ਉਹੀ ਦੱਸ ਸਕਦੇ ਨਾ।
ਚਲੋ ਇਹਨਾਂ ਦੱਸ ਸਕਦੇ ਹੋ, ਪਰਿਵਾਰ 'ਚ ਸਭ ਠੀਕ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ। ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਉਹਨਾਂ ਦਾ ਵੀ ਕਰਦੇ, ਉਹ ਵੀ ਸਾਨੂੰ ਬਹੁਤ ਪਿਆਰ ਕਰਦੇ ਆ ਔਰ ਕੋਈ ਐਸੀ ਗੱਲ ਸਭ ਵਧੀਆ।